ਹੁਣ ਤੇ ਨਾ ਮੇਰਾ ਦਵਾਈ ਖਾਣ ਨੂੰ ਨਹੀਂ ਦਿਲ ਕਰਦਾ ਹੈਗਾ, ਪਤਾ ਨਹੀਂ ਕਿੰਨੇ ਕੁ ਦਿਨ ਖਾਣੀ ਪੈਣੀ ਹੈ।
ਖਾ ਲਾ ਉਹਨੂੰ ਫੇਰ ਹੱਥਾਂ ਮੇਰੇ ਵੱਲ ਵੇਖ ਕੇ।
ਖਾ ਲਈ ਹੈ ਪਿੰਦਰ, ਮੇਰਾ ਤੇ ਦਿਲ ਹੀ ਨਹੀਂ ਕਰਦਾ ਦਵਾਈਆਂ ਖਾਣ ਨੂੰ, ਮੈਂ ਤੇ ਅੱਕ ਹੀ ਗਈ ਆ।
ਨਵਦੀਪ, ਦਵਾਈ ਤੇ ਖਾਣੀ ਪੈਣੀ, ਪਰਾਂ ਹੋ।
ਕਿੰਨੀਆਂ ਕਿੰਨੀਆਂ ਵੱਡੀਆਂ ਸ਼ੀਸ਼ੀਆਂ ਦਿੱਤੀਆਂ, ਕਿਤੇ ਮੁੱਕਣ ਹੀ ਨਹੀਂ ਦਈਆਂ।
ਹੁਣ ਜਿਹੜੀ ਖਾਣੀ ਹੈ ਤਾਂ ਖਾਣੀ ਖਾਣੀ ਹੈ। ਨਾ ਖਾਏਂਗੀ ਤਾਂ ਠੀਕ ਕਿੱਦਾਂ ਹੋਏਂਗੀ?
ਉਹ ਤੇ ਤੁਹਾਡੀ ਗੱਲ ਵੈਸੇ ਸਹੀ ਆ, ਪਰ ਨਾ ਖਾਣ ਨੂੰ ਦਿਲ ਨਹੀਂ ਕਰਦਾ।
ਕੀ ਕਰੀਏ ਹੁਣ? ਇੱਕ ਮੈਂ ਤੇਰੇ ਨਾਲ ਗੱਲ ਕਰਨੀ ਹੈ।
ਦੱਸੋ।
ਤੂੰ ਕੰਮ ਵੀ ਕਰਦੀ ਹੈ ਨਾਲ, ਭਾਵੇਂ ਚੱਲ ਥੋੜੇ ਕਰਨੀ ਹੈ।
ਹੂੰ।
ਡਾਕਟਰ ਨੇ ਤੈਨੂੰ ਦੱਸੀ ਰੈਸਟ, ਉਹ ਤੇਰੇ ਕੋਲ ਹੋਣ ਨਹੀਂ ਡਈ ਅਸਲ 'ਚ। ਜੇ ਤੂੰ ਆਖੇ ਤੇ ਮੈਂ ਲਵ ਨਾਲ ਕਰਾਂ ਗੱਲ, ਆਪੇ ਗੁਰਲੀਨ ਸਾਰਾ ਕੰਮ ਕਰ ਲਿਆ ਕਰੇਗੀ।
ਨਹੀਂ ਪਿੰਦਰ, ਰਹਿਣ ਦੋ, ਐਵੇਂ ਨਹੀਂ ਹੁਣ ਉਹਨਾਂ ਦਾ ਸਾਨ ਨਹੀਂ ਚੱਲਣਾ ਹੈਗਾ ਇਹ।
ਇਹ 'ਚ ਸਾਨ ਚੱਲਣ ਵਾਲੀ ਕਿਹੜੀ
ਹਾਂ, ਮੁੜ ਕੇ ਅਗਲੇ ਕਹਿਣਗੇ ਕੁੜੀ ਇਹ ਬਹਾਨੇ ਬਣਾਉਂਦੀ ਏ ਵੀ ਅਸੀਂ ਫੇਰ ਇਕੱਠੇ ਹੋ ਜਾਈਏ।
ਕੀ?
ਕਿਸੇ ਨੂੰ ਕੀ ਪਤਾ ਹੁੰਦਾ ਵਾ ਵੀ ਕਿਸੇ ਦੇ ਕੀ ਬੀਤਣ ਦੀ ਏ।
ਉਹ ਕੁਝ ਨਹੀਂ ਕਹਿੰਦੇ, ਉਹ ਆਪਣੇ ਹੀ ਏ, ਕਿਹੜੇ ਬਗਾਨੇ ਨੇ?
ਮੈਂ ਕਰਨ ਹੀ ਦਈ ਆ ਨਾ ਔਖੀ ਸੌਖੀ ਹੋ ਕੇ, ਚੱਲਣ ਹੀ ਦਿਆ ਉਦੋਂ ਦਾ ਕੰਮ, ਭਾਵੇਂ ਬਹਿ ਬਹਿ ਕੇ ਕਰ ਲੈਨੀ, ਘੜੀ ਠਹਿਰ ਕੇ ਕਰ ਲੈਨੀ, ਕੰਮ ਮੈਂ ਸਾਰਾ ਕਰਨ ਹੀ ਦਈ ਆ।
ਪਰ ਪਰ ਨਵਦੀਪ, ਏਦਾਂ ਸਰੀਰ ਦਾ ਵੀ ਨੁਕਸਾਨ ਤੇ ਨਾਲੇ ਦਵਾਈਆਂ ਖਾਈ ਜਾਣੀਆਂ, ਉਹ ਵੀ ਕਿਹੜੀਆਂ ਚੰਗੀਆਂ ਨੇ? ਅਜੇ ਮੰਨ ਜਾ, ਕੁਝ ਨਹੀਂ ਹੁੰਦਾ।
ਤੁਸੀਂ ਰਹਿਣ ਦੋ, ਅਸੀਂ ਨਹੀਂ ਇਹ ਕੰਮ ਨਹੀਂ ਕਰਨਾ ਹੈਗਾ। ਮਹਾ ਮਹਾ ਵੱਖ ਹੋਏ ਆ, ਹੁਣ ਫੇਰ ਇਕੱਠੇ ਹੋ ਜਾਈਏ।
ਜੇ ਇਕੱਠਿਆਂ ਹੋ ਜਾਂਗੇ ਫੇਰ ਤੇ ਕੀ ਮਾੜਾ ਏ? ਤੂੰ ਆਪਣੇ ਆਪ ਵੱਲ ਨਹੀਂ ਵਹਿੰਦੀ ਹੈਗੀ, ਇਸੇ ਕਰਕੇ ਕਹਿੰਦੇ ਨੇ ਇਕੱਠ ਵਿੱਚ ਬਰਕਤ ਹੈ। ਹੁਣ ਜਿੱਦਾਂ ਤੂੰ ਠੀਕ ਨਹੀਂ, ਜੇ ਹੁੰਦੇ ਇਕੱਠੇ ਕੰਮ ਸਾਰਾ ਉਹਨਾਂ ਕਰ ਲੈਣਾ ਸੀ ਤੇ ਤੂੰ ਹੁਣ ਹੋ ਵੀ ਜਾਣਾ ਸੀ ਠੀਕ। ਨਾਲੇ ਤੇਰਾ ਕਿੰਨਾ ਨੁਕਸਾਨ ਹੋਣ ਡਿਆ, ਅੱਜ ਕਿੰਨੀਆਂ ਛੁੱਟੀਆਂ ਹੋ ਗਈਆਂ ਨੇ।
ਕੋਈ ਗੱਲ ਨਹੀਂ ਪਿੰਦਰ, ਵਾਧੇ ਘਾਟੇ ਤੇ ਹੁੰਦੇ ਹੀ ਰਹਿੰਦੇ ਨੇ, ਪਰ ਇਹ ਵਾ ਨਾ ਕਿਸੇ ਦੀ ਗੱਲ ਤੇ ਨਹੀਂ ਨਾ ਸੁਣਨੀ ਪੈਣ ਦੀ। ਤੁਹਾਨੂੰ ਪਤਾ ਵੀ ਹੈਗਾ ਮੁੜ ਕੇ ਉਹਦਾ ਕਿੰਨੀਆਂ ਗੱਲਾਂ ਲਾ ਲਾ ਕਰਦੀ ਏ। ਫਿਰ ਤੁਸੀਂ ਚਾਹੁੰਦੇ ਹੋ ਕਿ ਮੈਂ ਉਹਨਾਂ ਦੇ ਥੱਲੇ ਲੱਗ ਜਾ?
ਉਹ ਕੋਈ ਕਿਸੇ ਦੇ ਥੱਲੇ ਨਹੀਂ ਲੱਗਦਾ, ਨਾ ਕੋਈ ਲਾਉਂਦਾ ਏ। ਐਵੇਂ ਏਦਾਂ ਨਹੀਂ ਕਰੀਦਾ ਹੁੰਦਾ, ਜੇ ਆਪ ਗੱਲ ਕਰੀਏ ਫੇਰ ਹੀ ਅਗਲਾ ਕਰਦਾ ਏ।
ਉਹ ਠੀਕ ਆ ਬਾਬਾ, ਮੈਨੂੰ ਬਹੁਤਾ ਕਵਾ ਹੋਣਾ, ਮੇਰਾ ਅੱਗੇ ਬੜਾ ਸਿਰ ਪੀੜ ਹੋਣ ਡਿਆ ਜੀ। ਫਰਕ ਤੇ ਕਿਤੇ ਮਾਸਾ ਜਿੰਨਾ ਨਹੀਂ ਪੈਂਦਾ, ਦਵਾਈ ਇੰਨੀ ਖਾ ਲਈ ਏ।
ਮੈਂ ਤੈਨੂੰ ਸਮਝਾਉਣ ਹੀ ਡਿਆ, ਮੈਂ ਤੈਨੂੰ ਕੀ ਕਹਿਣ ਡਿਆ, ਮੈਂ ਤੇਰੇ ਫਾਇਦੇ ਦੀ ਗੱਲ ਹੀ ਕਰਨ ਡਿਆ। ਦੱਸ, ਇਹ ਚ ਕੋਈ ਨੁਕਸਾਨ ਹੈਗਾ ਏ?
ਫਾਇਦਾ ਵੀ ਕੀ ਏ, ਨੁਕਸਾਨ ਹੀ ਨੁਕਸਾਨ ਆ। ਨਾਲੇ ਅਗਲਿਆਂ ਨੂੰ ਖਵਾਈਦਾ ਸੀ, ਕਮਾਈ ਕਰਕੇ ਆਈਦਾ ਸੀ ਉਦੋਂ, ਤੇ ਨਾਲੇ ਇਹਨਾਂ ਤੋਂ ਗੱਲਾਂ ਸੁਣੀਦੀਆਂ, ਜੁੱਤੇ ਛਿੱਤਰ ਮਾਰਦੇ ਸੀ।
ਉਹ ਕੌਣ ਖਵਾਉਂਦਾ ਕਿਸੇ ਨੂੰ?
ਠੀਕ ਆ।
ਸਾਰੇ ਆਪੋ ਆਪਣੇ ਖਾਂਦੇ ਨੇ।
ਆਹੋ ਚਲੋ ਚੰਗਾ, ਖਾਂਦੇ ਨੇ ਤੇ ਪਤਾ ਲੱਗਣ ਹੀ ਦਿਆ ਵਾ ਹੁਣ ਕਿੰਨਾ ਕੁ ਖਾਂਦੇ ਆ।
ਤੈਨੂੰ ਸਮਝ ਕਿਉਂ ਨਹੀਂ ਲੱਗਣ ਡਈ? ਆ ਜਿੱਦਣ ਦੀ ਪਈ ਏ, ਭਾਵੇਂ ਉਹ ਥੋੜਾ ਹੀ ਕਰਦੇ ਨੇ, ਕਰਦੇ ਤੇ ਸਹੀ ਨਾ ਤੇਰੇ ਵੰਡੇ ਦਾ ਵੀ ਕੰਮ। ਝਾੜੂ ਪੋਚਾ ਉਹੀ ਕਰਦੇ ਨੇ ਕਿ ਲਾਂਭੋ ਆਣ ਕੇ ਕਰ ਗਏ ਨੇ?
ਚੰਗਾ। ਮੈਂ ਕਿਹੜਾ ਮੈਂ ਕਿਹੜਾ ਕਹਿੰਦੀ ਉਹਨੂੰ ਵੀ ਕਰ।
ਜਿਨ੍ਹਾਂ ਨਾਲ ਲੂਣੀਆਂ ਸਲੂਣੀਆਂ ਕਰਦੀ ਹੁੰਦੀ ਆ, ਉਹ ਤੇਰਾ ਪਤਾ ਵੀ ਨਹੀਂ ਪੁੱਛਣ ਆਏ। ਫਿਰ ਵੀ ਆਪਣੇ ਆਪਣੇ ਹੀ ਹੁੰਦੇ ਨੇ।
ਉਹ ਅਗਲਿਆਂ ਨੂੰ ਸੌ ਕੰਮ ਹੁੰਦੇ ਨੇ, ਕੋਈ ਵਿਹਲਾ ਥੋੜੀ ਹੁੰਦਾ ਵੀ ਕਿਸੇ ਘਰ ਰੋਜ਼ ਦਿਹਾੜੀ ਤੁਰਿਆ ਰਹੇ। ਨਾਲੇ ਉਹਨਾਂ ਨੂੰ ਪਤਾ ਵਾ ਕਿ ਜਿਹਦਾ ਹੀ ਪਤਾ ਲੈਣ ਜਾਣਾ ਉਹ ਤਾਂ ਠੀਕ ਨਹੀਂ ਹੈਗੀ, ਚਾਹ ਪਾਣੀ ਕਿੰਨੇ ਪਿਆਉਣਾ ਉਹਨਾਂ ਨੂੰ।
ਉਹ ਚੱਲ ਠੀਕ ਆ, ਤੈਨੂੰ ਨੀ ਸਮਝ ਲੱਗਣੀ ਹੈਗੀ। ਤੇਰੇ ਨਾਲ ਜਿੰਨੀਆਂ ਮਰਜ਼ੀ ਮੱਥੇ ਦੀਆਂ ਠੀਕਰੀਆਂ ਭੰਨ ਲਓ, ਪਰ ਤੂੰ ਉੱਥੇ ਹੀ ਰਹਿਣਾ ਹੁੰਦਾ ਹੈ। ਪਰ ਮੇਰੀ ਇੱਕ ਗੱਲ ਸੁਣ ਲੈ, ਫਿਰ ਵੀ ਸੋਚੀ ਸਹੀ।
ਪਿੰਦਰ ਥੋੜਾ ਬੋਲੋ ਹਾਂ, ਉਦਾਂ ਮੈਨੂੰ ਆਂਦੇ ਆ ਵੀ ਤੈਨੂੰ ਡਾਕਟਰ ਨੇ ਰੈਸਟ ਦੱਸੀ ਆ, ਧਿਆਨ ਕਿਤੇ ਮੇਰੇ ਲਾਗੇ ਬੋਲਣ ਲੱਗ ਪੈਂਦੇ ਆ। ਗੱਲਾਂ ਵੀ ਇਹੋ ਜਿਹੀਆਂ ਕਰਦੇ ਜਿਹੜੀਆਂ ਮੈਨੂੰ ਚੰਗੀਆਂ ਨਹੀਂ ਲੱਗਦੀਆਂ।
ਕਰਾ ਲਏ ਭਾਵੇਂ ਕੁਝ, ਪਰ ਆਖੇ ਨਹੀਂ ਲੱਗਣਾ ਕਿਸੇ ਦੇ।
ਪਿੰਦਰ,
ਹੂੰ।
ਕਿੱਦਾਂ ਹੁਣ ਭਾਬੀ ਠੀਕ ਆ?
ਉਹ ਯਾਰ ਠੀਕ ਐ, ਇਦਾਂ ਹੀ ਆ, ਦਵਾਈ ਖਾਈ ਜਾਂਦੀ ਏ।
ਤੇ ਤੂੰ ਯਾਰ ਸ਼ਹਿਰ ਲੈ ਆਇਆ, ਤੂੰ ਟੈਸਟ ਟੂਸਟ ਕਰਾ ਇਹਨਾਂ ਦਾ ਕੋਈ।
ਉਹ ਲਵ ਸਾਰੇ ਟੈਸਟ ਹੋਏ ਨੇ, ਡਾਕਟਰ ਦੱਸੀਏ ਰੈਸਟ, ਉਹ ਨਹੀਂ ਹੋਣ ਦੀ, ਕੰਮ ਤੇ ਕਰਨਾ ਹੀ ਪੈਂਦਾ ਮਾੜਾ ਮੋਟਾ। ਜੇ ਮੈਂ ਆਖਿਆ ਨਾ ਵੀ ਤੂੰ ਛੱਡ ਦੇ ਰਹਿਣ ਦੇ, ਮੈਂ ਗੱਲ ਕਰਦਾ ਵਾਂ, ਤੇ ਆਪੇ ਗੁਰਲੀਨ ਕਰ ਲੇਗੀ, ਉਹ ਗੱਲ ਤੇ ਵੀ ਨਹੀਂ ਆਉਂਦੀ ਹੈਗੀ।
ਹੂੰ ਹੂੰ ਆਹੋ, ਤੇ ਯਾਰ ਕੰਮ ਕਿੰਨਾ ਕਾ ਉਹ ਆਪੇ ਗੁਰਲੀਨ ਕਰ ਲਿਆ ਕਰੇਗੀ। ਭਾਬੀ ਨੂੰ ਤੂੰ ਯਾਰ ਖਿੱਚ ਕੇ ਕਹਿ ਵੀ ਰੈਸਟ ਕਰੇ ਆਰਾਮ ਨਾਲ।
ਉਹ ਭਰਾਵਾ ਮੈਂ ਸਾਰਾ ਕੁਝ ਹੀ ਕਿਹਾ ਵਾ, ਜ਼ਿਆਦਾ ਮੈਂ ਖਿੱਚ ਕੇ ਪੈਂਦਾ ਹੈ ਨਹੀਂ, ਮੈਂ ਫਿਰ ਐਵੇਂ।
ਹੁਣ ਇੱਕ ਹਫ਼ਤਾ ਤਾਂ ਮੈਂ ਵੇਖਣ ਡਿਆ ਇਹਨਾਂ ਨੂੰ ਹੋ ਗਿਆ ਵਾ ਵੀ ਉੱਥੇ ਸਕੂਲੇ ਵੀ ਨਹੀਂ ਗਏ ਹੈਗੇ।
ਤੇ ਹੋਰ ਛੁੱਟੀਆਂ ਕਿੰਨੀਆਂ ਹੋਣ ਡਈਆਂ ਨੇ,
ਇਦਾਂ ਨਹੀਂ ਕੰਮ ਚੱਲਦਾ ਹੈਗਾ ਪਿੰਦਰ। ਉਹਨਾਂ ਨੂੰ ਕਹਿ ਵੀ ਦਵਾਈ ਦਾਰੂ ਟਾਈਮ ਨਾਲ ਲਾ ਤੇ ਰੈਸਟ ਕਰਨਾ ਪੂਰੀ।
ਦਵਾਈ ਖਾਣ ਡਈ ਏ, ਪਰ ਉਹ ਗੱਲ ਨਹੀਂ ਨਾ ਬਣਦੀ ਹੈਗੀ ਫਿਰ।
ਹੂੰ ਆ ਕਮਜ਼ੋਰੀ ਵੀ ਜ਼ਿਆਦਾ ਆ ਗਈ ਹੈ ਨਾ।
ਹੂੰ ਮੈਂ ਤਾਂ ਬਥੇਰਾ ਆਖਿਆ, ਹੁਣ ਨਹੀਂ ਸਮਝ ਲੱਗਦੀ ਉਹਨੂੰ, ਮੈਂ ਕੀ ਕਰਾਂ।
ਉਹ ਇੱਕ ਤਾਂ ਬੀਬੀਆਂ ਜਿਹੜੀਆਂ ਨੇ ਮਨ ਮਰਜ਼ੀ ਆਪਣੀਆਂ ਕਰਦੀਆਂ ਨੇ।
ਪਤਾ ਨਹੀਂ ਕਿੱਡਾ ਕੁ ਇਹਨਾਂ ਦਾ ਲੜਾਈ ਝਗੜਾ ਹੋਇਆ ਏ ਭਲਾ, ਕੋਈ ਏਡੀ ਗੱਲ ਨਹੀਂ ਹੈਗੀ।
ਕੁਝ ਨਹੀਂ ਹਾਲ ਯਾਰ, ਵੇਲਾ ਦਿਨਾਂ ਦੇ ਪੈਣ ਵਾਲਾ ਕੰਮ ਆ, ਤੇ ਜੇ ਮੰਨ ਲਾ ਮੁੜ ਕੇ ਇਨਫੈਕਸ਼ਨ ਫੂਕਸ਼ਨ ਆ ਗਈ ਨਾ ਕਿਤੇ, ਮੁੜ ਕੇ ਹੋਰ ਟਾਈਮ ਇਹਦਾ ਖੱਜਲ ਖਵਾਰੀ ਰਹਿਣਾ ਤੂੰ ਡਾਕਟਰਾਂ ਰਾਹੀਂ।
ਤੇ ਹੋਰ ਲੋਕੀ ਜਿਹੜੇ ਨੇ ਚੁੱਕਣ ਵਾਲੇ ਹੁੰਦੇ ਨੇ। ਹੁਣ ਮੈਂ ਕਿਹਾ ਕੋਈ ਆਇਆ ਹੈ ਨਹੀਂ ਤੇਰਾ ਪਤਾ ਲੈਣ।
ਪਿੰਦਰ ਤੂੰ ਵੀ ਸਿਆਣਾ ਵਾ, ਲਾਗੇ ਮੇਰੇ ਭਰਾ ਕਿੰਨੇ ਆਉਣਾ ਈ, ਵਰਦੀਆਂ 'ਚ ਡਾਂਗਾਂ ਦੇ ਆਪਾਂ ਨੂੰ ਹੀ ਖਾਣੀਆਂ ਪੈਣੀਆਂ ਈ।
ਤੇ ਹੋਰ
ਕੋਈ ਨਹੀਂ, ਉਹ ਸਭ ਤਮਾਸ਼ਗੀਰ ਹੁੰਦੇ ਹੀ।
ਉਦਾਂ ਜੇ ਚੁਗਲੀਆਂ ਕਰਨੀਆਂ ਹੁੰਦੀਆਂ ਨਾ, ਇੱਥੋਂ ਸਾਰੀਆਂ ਨਾ ਆਏ ਨਾ ਸੀ, ਤੇ ਹੁਣ ਪਤਾ ਵੀ ਉਹ ਬਿਮਾਰ ਏ ਤੇ ਵੇਲਾ ਵੜੀ ਕੋਈ ਉਦਣ ਦੀ।
ਹੂੰ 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 ਆਹ ਤੇ ਭਾਬੀ ਨੂੰ ਮਾੜਾ ਜਿਹਾ ਕਹਿਣਾ ਸੀ ਨਾ ਤੂੰ ਆਹ ਗੱਲ।
ਉਹ ਕਿਹਾ ਮੈਂ ਕਿ
ਪਿੰਦਰ ਜੇ ਤੂੰ ਆਖੇ ਤੇ ਮੈਂ ਗੁਰਲੀਨ ਨਾਲ ਕਰਾਂ ਗੱਲ, ਉਹਨੂੰ ਕਹਿਣਾ ਵੀ ਜਾ ਕੇ ਭਾਬੀ ਨੂੰ ਸਮਝਾ ਵੀ ਤੈਨੂੰ ਕੋਈ ਕੰਮ ਕਰਨ ਦੀ ਜ਼ਰੂਰਤ ਨਹੀਂ ਆ, ਮੈਂ ਆਪੇ ਸਾਰਾ ਕੰਮ ਕਰ ਲਾਂਗੀ।
ਵੇਖ ਲਾ ਉਦਾਂ ਕਰਕੇ ਗੱਲ।
ਇਹ ਹੈ ਵੀ ਜੇ ਗੁਰਲੀਨ ਜਾਏਗੀ ਨਾ, ਫਿਰ ਇਹਨੂੰ ਥੋੜਾ ਜਿਹਾ ਹੋਣਾ ਵੀ ਹਾਂ ਉਹ ਆਈ ਏ, ਤੇ ਮੈਨੂੰ ਨਾ ਥੱਲੇ ਲੱਗਣਾ ਪਵੇ।
ਹੂੰ ਤੇ ਕੋ-
ਇੱਕ ਤੇ ਇਹ ਬੜੀ ਬੀਬੀਆਂ ਚ ਆਦਤ ਆ।
ਤੇ ਕੋਈ ਗੱਲ ਨਹੀਂ ਪਿੰਦਰ ਯਾਰ, ਸਾਡੇ ਘਰ ਦਾ ਜੀ ਠੀਕ ਹੋਣਾ ਚਾਹੀਦਾ ਵਾ, ਭਾਬੀ ਤੰਦਰੁਸਤ ਹੋਣਾ ਚਾਹੀਦੇ।
ਬਿਲਕੁਲ।
ਇਹ ਚ ਕਿਉਂ ਚੱਲਿਆ ਵਾ? ਗੁਰਲੀਨ ਦਾ ਕਿਹੜਾ ਇਹਦੇ ਨਾਲ ਵੀ ਕੁਝ ਘੱਟ ਜਾਣਾ ਜਾਂ ਉਹਦੀਆਂ ਫੀਤੀਆਂ ਲੈ ਜਾਣੀਆਂ ਨੇ ਨਿਕਲਣਾ।
ਓਏ ਆਪਣੇ ਕੋਈ ਦੁੱਖ ਸੁੱਖ ਚ ਭਾਈ ਬਣਦਾ ਵਾ, ਬਗਾਨੇ ਥੋੜਾ ਬਣਨਾ ਵਾ।
ਬਿਲਕੁਲ ਬਿਲਕੁਲ ਬਿਲਕੁਲ।
ਚੱਲ ਤੂੰ ਵੇਖ ਭਲਾ ਕਰੀ ਕਰਕੇ ਗੱਲ।
ਆ ਮੈਂ ਕਰਦਾ ਗੱਲ ਤੇ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ ਹੈਗਾ।
ਉਹਨੇ ਟੈਨਸ਼ਨ ਕਾਦੀ ਲੈਣੀ ਹੈ ਬਸ।
ਤੇ ਬਾਕੀ ਮੇਰਾ ਮੇਰਾ ਭਰਾ ਨਾ, ਮੈਂ ਫੇਰ ਤੈਨੂੰ ਇਹ ਗੱਲ ਆਨਾ ਵੀ ਜੇ ਕਿ ਆਪਾਂ ਨੂੰ ਹੋਰ ਡਾਕਟਰ ਨੂੰ ਦਿਖਾਉਣ ਦੀ ਜ਼ਰੂਰਤ ਆ ਤੇ ਆਪਾਂ ਉੱਥੇ ਲੈ ਚੱਲਦੇ, ਢਿੱਲ ਨਹੀਂ ਕਰਦੇ।
ਉਹ ਲਵ ਬਹੁਤ ਵਧੀਆ ਹਸਪੀਟਲ ਹੈ ਜਿੱਥੇ ਗਏ ਹਾਂ।
ਚੱਲ ਠੀਕ ਹੈ ਫਿਰ।
ਅੱਗੇ ਹੀ ਆਪਾਂ ਉੱਥੇ ਜਾਂਦੇ ਆ।
ਆਹੋ, ਉਦਾਂ ਤੇ ਵੈਸੇ ਸਿਆਣਾ ਉਹ ਵੀ ਸਾਰੇ ਉਹਨਾਂ ਕੋਲ।
ਹਾਂ, ਬਹੁਤ ਵਧੀਆ ਵਾ।
ਗੁਰਲੀਨ ਬੈਠੀ ਆ?
ਹਾਂਜੀ, ਬੈਠੀ ਜੇ।
ਗੁਰਲੀਨ, ਮੈਂ ਨਾ ਤੇਰੇ ਵੱਲ ਆਇਆ ਵਾਂ ਤੇ ਪਹਿਲਾਂ ਮੇਰੀ ਨਾ ਗੱਲ ਧਿਆਨ ਨਾਲ ਸਾਰੀ ਸੁਣ ਲਈ, ਫੇਰ ਕੋਈ ਜਵਾਬ ਨਹੀਂ ਵਿੱਚੋਂ ਮੈਨੂੰ ਟੋਕੀ ਨਾ ਹੈਗਾ, ਤੇ ਕਰਨਾ ਵੀ ਤੈਨੂੰ ਜ਼ਰੂਰ ਪੈਣਾ ਹੀ ਇਹ ਕੰਮ।
ਤੁਸੀਂ ਤੇ ਪਹਿਲਾਂ ਹੀ ਸ਼ਰਤਾਂ ਬਣਾਈ ਜਾਣ ਡੇ ਜੇ। ਜੇ ਮੰਨਣ ਵਾਲੀ ਹੋਊਗੀ ਤੇ ਮੈਂ ਮੰਨ ਜੂਗੀ, ਏਡੀ ਗੱਲ ਤੇ ਨਹੀਂ।
ਉਹ ਸ਼ਰਤਾਂ ਵਾਲਾ ਕੰਮ ਨਹੀਂ ਹੈਗਾ। ਭਾਬੀ ਦੇ ਹਾਲਾਤ ਵੇਲਾ ਕੀ ਆ, ਉਹ ਵਿਚਾਰੀ ਬਹਿਣ ਵਾਲੀ ਕਿਤੇ, ਤੈਨੂੰ ਪਤਾ ਇੰਨੇ ਦਿਨ ਤੋਂ ਕਿੱਦਾਂ ਉਹ ਕਰਨ ਦੀ ਆ, ਕੋਈ ਉਹਦਾ ਹਾਲ ਨਹੀਂ ਆ। ਵੇਖਣ ਡਈ ਉਹਦੀ ਸਿਹਤ ਕਿੰਨੀ ਡਾਊਨ ਹੋ ਗਈ ਅੱਗੇ ਨਾ। ਅੱਜ ਵੇਖਣ ਡਿਆ ਮੈਂ ਸਵੇਰੇ ਵੀ ਕਿੱਦਾਂ ਇਦਾਂ ਕਦੀ ਭਾਬੀ ਰਹੀ ਨਹੀਂ ਹੈਗੀ, ਜਿੱਦਾਂ ਮੈਂ- ਕਿੱਦਾਂ ਬੰਦਾ ਰੁਲਿਆ ਜਿਹਾ ਲੱਗਣ ਡਿਆ ਸੀ, ਤੇ ਸਿਹਤ ਉਹਨਾਂ ਦੀ ਜ਼ਿਆਦਾ ਖਰਾਬ ਆ।
ਉਹ
ਤੇ ਤੂੰ ਏਦਾਂ ਕਰ ਮੇਰਾ ਬਹੂ, ਤੂੰ ਜਾ ਕੇ ਨਾ ਭਾਬੀ ਨੂੰ ਕਹਿ ਵੀ ਆਰਾਮ ਨਾਲ ਰੈਸਟ ਕਰ ਲਿਆ ਕਰੇ ਤੇ ਮੈਂ ਕੰਮ ਆਪੇ ਸਾਰਾ ਕਰ ਲਿਆ ਕਰਾਂਗੀ।
ਇਹ ਕਿੱਦਾਂ ਦੀ ਗੱਲ ਕਰਨ ਡੇ ਜੇ?
ਉਹ
ਤੁਹਾਨੂੰ ਮੈਂ ਕਹਿ ਤਾ ਵੀ ਮੈਂ ਨੀ ਉਹਦੇ ਲਾਗੇ ਜਾਣਾ।
ਹੌਲੀ ਹੌਲੀ ਨੀਵੀਂ ਬਾਤ ਚ ਗੱਲ ਕਰ, ਤੈਨੂੰ ਪਤਾ ਫੇਰ ਉਹਨੇ ਸੁਣ ਲਿਆ ਤੇ ਫਿਰ ਤੂੰ ਤੇ ਉਹੀ ਗੱਲ, ਤੈਨੂੰ ਸਮਝਾਉਣ ਦਾ ਕੋਈ ਫਾਇਦਾ ਹੀ ਨਹੀਂ।
ਅਗਲੀ ਤੇ ਮੈਨੂੰ ਹੱਥ ਲਾਉਣ ਨਹੀਂ ਦਿੰਦੀ। ਜੇ ਮੈਂ ਮੁੰਡੇ ਨੂੰ ਕਿਹਾ ਤਿਆਰ ਕਰ ਦੇਣੀ ਆ, ਤਾਂ ਆਂਦੀ ਨਾ ਮੇਰੇ ਮੁੰਡੇ ਨੂੰ ਹੱਥ ਨਾ ਲਾਈ। ਅੱਗੇ ਨਹੀਂ ਮੈਂ ਤਿਆਰ ਕਰਦੀ, ਆਕੜ ਬੜੀ ਕਰਦੀ ਆ। ਹੁਣ ਜੇ ਮੈਂ ਨਹੀਂ ਠੀਕ ਤੇ ਮੈਂ ਵੀ ਆਪਣਾ ਕੰਮ ਕਰਦੀ ਆ। ਮੈਂ ਫਿਰ ਵੀ ਇਹਨੂੰ ਆਖਿਆ ਵੀ ਚੱਲ ਕੋਈ ਗੱਲ ਨਹੀਂ ਦੀਦੀ, ਮੈਂ ਕੰਮ ਕਰ ਦੇਣੀ ਆ, ਤੁਸੀਂ ਰੈਸਟ ਕਰ ਲਓ। ਆਂਦੀ ਨਾ, ਮੈਂ ਆਪੇ ਕੰਮ ਕਰ ਲਾਂਗੀ। ਹੁਣ ਨੀ ਆਂਢ ਗੁਆਂਢ ਇਹਦੇ ਕੋਲ ਆਉਂਦਾ, ਹੁਣ ਵੀ ਇਹਦਾ ਕੰਮ ਕਰ ਜਿਆ ਕਰੇ ਹਾਂ, ਤੇ ਜਾਂ ਹੁਣ ਨੀ ਇਹਦੀਆਂ ਮਾਸੀਆਂ ਆਉਂਦੀਆਂ। ਅੱਗੇ ਤੇ ਫੋਨ ਤੇ ਬੜੀਆਂ ਲਾ ਲਾ ਪੁੱਛਦੀਆਂ ਵੀ ਤੇਰੇ ਘਰ 'ਚ ਕੀ ਹੋਣ ਡਿਆ।
ਗੁਰਲੀਨ, ਮੇਰੀ ਗੱਲ ਸੁਣ, ਤੰਦਰੁਸਤੀ ਵੇਲੇ ਲੜਾਈ ਝਗੜਾ ਕਰ ਵੀ ਲਈਏ ਗੱਲ ਹੋਰ ਆ, ਪਰ ਜਦੋਂ ਬੰਦੇ ਦੇ ਦੁੱਖ ਤਕਲੀਫ ਦਾ ਟਾਈਮ ਹੋਏ ਨਾ, ਸਿਆਣਿਆਂ ਦੇ ਸੁੱਖ 'ਚ ਭਾਵੇਂ ਸ਼ਰੀਕ ਨਾ ਹੋਵੋ, ਪਰ ਦੁੱਖ 'ਚ ਜ਼ਰੂਰ ਅਗਲੇ ਦਾ ਸਾਥ ਦੇਣਾ ਚਾਹੀਦਾ। ਪਤਾ ਨਹੀਂ ਕੱਲ ਨੂੰ ਸਾਡੇ ਤੇ ਘੜੀ ਕਿਹੜੀ ਆ ਜਾਣੀ ਆ, ਇਹ ਕਰਕੇ ਇੰਨਾ ਨਹੀਂ ਕਰੀਦਾ ਇਦਾਂ।
ਘੜੀ ਤਾਂ ਆ ਜਾਣੀ ਹੈ ਨਾ, ਪਰ ਮੈਂ ਨਹੀਂ ਜੇ ਕੰਮ ਕਰਨਾ। ਮੈਂ ਕਹਿ ਕੇ ਤੇ ਵੇਖ ਲਿਆ, ਹੋਰ ਮੈਂ ਕਿੰਨੀ ਕੁ ਨੀਵਾਂ ਹੋਵਾਂ।
ਯਾਰ ਤੂੰ
ਆਪ ਜੇ ਉਹ ਕਹਿ ਲੇਗੀ ਮੈਨੂੰ ਤਾਂ ਕੁਝ ਘੱਟ ਚ ਲਿਆ ਗਿਆ ਕੁਝ।
ਤੇ ਜੇ ਤੂੰ ਮਤਲਬ ਪੁੱਛ ਲੇਂਗੀ ਤੇ ਤੇਰੀ ਕੀ ਹੋ ਚੱਲਿਆ ਵਾ? ਤੇਰਾ ਕਿਤੇ ਨੱਕ ਨੀਵਾਂ ਹੋ ਚੱਲਿਆ ਵਾ?
ਮੈਂ ਤੁਹਾਨੂੰ ਤੁਹਾਨੂੰ ਮੈਂ ਦੱਸਣ ਤੇ ਡਈ ਆ,
ਇੰਨਾ ਨਹੀਂ ਅੰਗੜਾਊ ਕਰੀਦਾ ਹੀਦਾ, ਫਿਰ ਤੇਰੇ ਤੇ ਉਹਨਾਂ 'ਚ ਕੀ ਫਰਕ ਰਹਿਣਾ ਵਾ?
ਤੁਹਾਨੂੰ ਮੈਂ ਦੱਸਣ ਤੇ ਡਈ ਆ ਵੀ ਮੈਂ ਆਖਿਆ ਉਹਨੂੰ ਦੋ ਤਿੰਨ ਵਾਰੀ, ਉਹ ਮੇਰੇ ਆਖਿਆ ਨਹੀਂ ਮੰਨੀ। ਹੁਣ ਮੈਂ ਫਿਰ ਫਾਹ ਲੈਣਾ, ਤੁਸੀਂ ਤਾਂ ਉਹਦੇ ਪੈਰੀ ਪਵਾਉਣ ਜਾਣ ਡੇ ਮੈਨੂੰ।
ਯਾਰ ਤੇਰੇ ਨਾਲ ਤੇ ਗੱਲ ਕਰਨੀ ਫਜ਼ੂਲ ਆ, ਤੂੰ ਤੇ ਅੱਗੋਂ ਹਵਾ ਨਾਲ ਤਲਵਾਰਾਂ ਮਾਰਨ ਡਿਆ ਪੈਣੀ। ਮੈਂ ਤਾਂ ਸਿਰਫ ਇਹ ਕਹਿਣ ਡਿਆ ਵਾਂ ਵੀ ਮੁੜ ਕੇ ਜ਼ਿਆਦਾ ਉਹਨਾਂ ਨੂੰ ਹੋਰ ਰੋਗ ਕੋਈ ਵੱਧ ਜਾਊਗਾ ਤੇ ਫਿਰ ਵੀ ਮੁੜ ਕੇ ਆਪਾਂ ਕਰਨਾ ਹੀ ਆ ਸਭ ਕੁਝ। ਇਹਨਾਂ ਚੰਗਾ ਆਪਣਾ ਜੀ ਪਹਿਲਾਂ ਤੰਦਰੁਸਤ ਕਰ ਲਈਏ।
ਕੀ ਪਤਾ ਉਹਨੇ ਮੇਰਾ ਹੱਥ ਲਵਾਉਣਾ ਕਿ ਨਹੀਂ ਆ, ਤੁਸੀਂ ਉਹ ਗੱਲ ਕਰੀ ਜਾਣ ਡੇ।
ਆਹ ਹੱਥ ਉਹਨੇ ਲਵਾਉਣਾ ਨਹੀਂ ਨਾ, ਕਰੰਟ ਪੈਣ ਡਿਆ ਵਾ ਤੇਰੇ ਕੋਲ, ਹੱਥ ਨਹੀਂ ਲਵਾਉਣਾ ਹੈਗਾ।
ਪੈ ਨੀ ਉਹ ਤੇ ਵੇਖ ਨੀ ਮੈਨੂੰ ਜਾਂਦੀ ਉਹਦਾ ਨਹੀਂ ਨਾ ਠੀਕ ਤੇ ਮੈਂ ਚਾਹ ਕੇ ਦੁੱਧ ਗਰਮ ਕਰਕੇ ਦਿੱਤਾ ਸੀ, ਅਗਲੀ ਨੇ ਪੀਤਾ ਨਹੀਂ।
ਉਹ ਯਾਰ
ਭਾਜੀ ਨੇ ਬਾਰ-ਬਾਰ ਕਿਹਾ ਤੇ ਫੇਰ ਘੁੱਟ ਉਹ ਵੀ ਪੀਤਾ ਸੀ।
ਓਏ ਉਹਦਾ ਮੂੰਹ ਨਹੀਂ ਕਦੇ ਤੁਰਿਆ ਤਾਂ ਵਿਚਾਰੀ ਕੋਈ ਜਾਣ ਨਹੀਂ ਡਿਆ, ਆਕੜ ਉਹ ਚ ਕਦੀ ਰਹਿ ਗਈ ਆ।
ਤੁਸੀਂ ਤੁਹਾਨੂੰ ਹੀ ਦਿਖਣ ਡਿਆ ਵਾ, ਆਕੜ ਤੇ ਉਹਦੇ 'ਚ ਹਜੇ ਵੀ ਓਨੀ ਆ।
ਚੰਗਾ ਬਾਬਾ, ਤੈਨੂੰ ਪਤਾ ਸਾਰਾ ਆਕੜ ਉਹਦੇ ਵਿੱਚ ਬਹੁਤ ਜ਼ਿਆਦਾ ਆਕੜ ਆ।
ਤੁਹਾਨੂੰ ਬਹੁਤਾ ਉਹਦਾ ਹੇਜ ਆਉਣ ਡਿਆ ਵਾ।
ਉਹ ਯਾਰ ਕੱਲ ਨੂੰ ਇਦਾਂ ਉਹਦੇ ਅਹ, ਮਾਂ ਪਿਓ ਆਉਣਗੇ, ਵੇਖਣਗੇ ਆਣ ਕੇ ਤੇ ਕੀ ਕਹਿਣਗੇ ਵੀ ਸਾਡੀ ਕੁੜੀ ਕੋ ਇਦਾਂ ਕੰਮ ਕਰਾਉਣ ਡੇ ਆ।
ਮੈਂ ਕੀ ਕਰਾਉਣ ਡਈ ਆ? ਆਪਣੇ ਲਈ ਕੰਮ ਕਰਨ ਡਈ ਆ ਕਿ ਮੇਰਾ ਕੰਮ ਕਰਨ ਡਈ ਆ?
ਉਹਨਾਂ ਕਹਿਣਾ ਦਰਾਣੀ ਤੇ ਇੰਨੀ ਬੇਵਕੂਫ ਆ, ਤੈਨੂੰ ਗੱਲਾਂ ਹੀ ਹੋਣੀਆਂ ਨੇ।
ਮੈਨੂੰ ਨਹੀਂ ਹੋਣੀਆਂ, ਵੱਡੇ ਨੂੰ ਗੱਲਾਂ ਹੁੰਦੀਆਂ ਨੇ। ਨਾਲੇ ਮੈਨੂੰ ਦੱਸਿਓ ਵੀ ਮੈਂ ਗਲਤ ਕਿੱਥੇ ਆ? ਤੁਸੀਂ ਤੇ ਐਵੇਂ ਮੇਰੇ ਗੱਲ ਪਈ ਜਾਣ ਡੇ। ਜੇ ਮੈਂ ਨਾ ਕਰਦੀ ਹੋਵਾਂ ਤਾਂ ਤਾਂ ਤੁਸੀਂ ਆਖੋ।
ਕੱਲ ਨੂੰ ਕੋਈ ਅਬੀ ਨਬੀ ਹੋ ਗਈ ਨਾ, ਇਸੇ ਆਂਢ ਗੁਆਂਢ ਤੇ ਇਸੇ ਪਿੰਡ ਵਾਲਿਆਂ ਇਹੋ ਗੱਲ ਕਹਿਣੀ ਆ, ਭਾਵੇਂ ਲੱਖ ਤੋਂ ਸੱਚੀ ਆ ਨਾ, ਵੀ ਇਹਨਾਂ ਨੇ ਉਹਦਾ ਕੁੜੀ ਦਾ ਧਿਆਨ ਨਹੀਂ ਦਿੱਤਾ ਹੈਗਾ। ਅੱਜ ਕੱਲ ਸਾਰੇ ਹਵਾ ਦੇ ਹੀ ਨੇ, ਪਤਾ ਨਹੀਂ ਕਦੋਂ ਉਹਨਾਂ ਨੂੰ ਕੀ ਹੋ ਜਾਏ, ਕੋਈ ਨਹੀਂ ਕਿਸੇ ਇਨਸਾਨ ਦਾ ਪਤਾ ਹੈਗਾ। ਤੇ ਰੱਬ ਖੈਰ ਕਰੇ ਇਦਾਂ ਦੀ ਗੱਲ।
ਤੇ ਮੈਂ ਇੰਨੀ ਬਿਮਾਰ ਆ, ਤੁਹਾਨੂੰ ਮੇਰੀ ਫਿਕਰ ਹੈ ਨਹੀਂ ਆ, ਉਹਦੀ ਫਿਕਰ ਆ ਤੁਹਾਨੂੰ।
ਉਹ ਯਾਰ ਤੂੰ ਤੁਰੀ ਤੇ ਫਿਰਨ ਡਈ ਆ ਨਾ, ਉਹ ਤੇ ਮੰਜੇ ਤੋਂ ਨਹੀਂ ਉੱਠਿਆ ਜਾਂਦਾ।
ਜਾਣ ਕੇ ਮੈਂ ਕਰਦੀ ਆ, ਉੱਠਿਆ ਜਾਂਦਾ ਕਿ ਨਹੀਂ ਉੱਠਿਆ ਜਾਂਦਾ? ਜਦੋਂ ਤੁਸੀਂ ਉਰਾ ਪਰਾਂ ਹੁੰਦੇ ਉਦੋਂ ਆਪਣਾ ਡਈ ਨਹੀਂ ਹੁੰਦੀ ਉਹ ਕੰਮ ਕਰਨ। ਜਦੋਂ ਕੋ ਉੱਠਿਆ ਨਾ ਜਾਏ ਉਹ ਕੰਮ ਕਿੱਦਾਂ ਕਰ ਲੈਂਦਾ ਇਨਸਾਨ?
ਮੈਨੂੰ ਨਾ ਤੂੰ ਬਹੁਤੀਆਂ ਨਾ ਗੱਲਾਂ ਸੁਣਾ, ਤੇ ਜਿਹੜੀ ਗੱਲ ਮੈਂ ਕਹੀ ਹੈ ਨਾ ਉਹ ਗੱਲ ਤੇ ਤੈਨੂੰ ਧਿਆਨ ਦੇਣਾ ਪੈਣਾ ਤੇ ਘਰ ਦਾ ਕੰਮ ਵੀ ਕਰਨਾ ਪੈਣਾ। ਕਿਤੇ ਨਹੀਂ ਦਸ ਦਿਨ ਤੂੰ ਕੰਮ ਤੋਂ ਘਰ ਚੱਲੀ।
ਕੋਈ ਗੱਲ ਨੀ, ਮੈਂ ਦੇ ਲਾਂਗੀ ਧਿਆਨ ਇਹ ਗੱਲ ਤੇ। ਜਾਓ,
ਕਮ ਸੇ ਕਮ ਇਹ ਸੋਚ ਲੈ, ਚੱਲ ਉਹ ਤੇ ਇਦਾਂ ਤੇਰੇ ਨਾਲ ਕਰਦੀ ਰਹੀ, ਪਿੰਦਰ ਤਾਂ ਨਹੀਂ ਨਾ ਆਪਣੇ ਨਾਲ ਮਾੜਾ। ਉਹਦਾ ਵਿਚਾਰੇ ਦਾ ਵੀ ਹਾਲ ਵੇਖ ਨਾ, ਕਦੀ ਡਾਕਟਰਾਂ ਵੱਲ ਭੱਜਣ ਡਿਆ, ਕਦੀ ਆਪਣੀ ਉਹ ਡਿਊਟੀ ਤੇ ਜਾਣ ਡਿਆ, ਕਦੀ ਵਿਚਾਰਾ ਹੁਣ ਮਾੜਾ ਹੱਥ ਪੱਲਾ ਮੇਰੇ ਨਾਲ ਵੀ ਧੱਕੇ ਨਾਲ ਮਰਾ ਦਿੰਦਾ, ਭਾਵੇਂ ਮੈਨੂੰ ਕਹਾਂ ਵੀ ਨਾ ਕਰਾ ਨਾ ਕਰਾ। ਵੀ ਇੱਕ ਇਨਸਾਨ ਬਾਰੇ ਤਾਂ ਸੋਚੀਦਾ ਵਾ।
ਆਹੋ ਕੋਈ ਗੱਲ ਨੀ, ਮੈਂ ਸੋਚ ਲਾਂਗੀ। ਜਾਓ, ਤੁਹਾਨੂੰ ਕਿਹਾ ਤੇ ਸਹੀ ਆ।
ਤੂੰ ਹੁਣ ਧਿਆਨ ਦੇਈਂ ਮੇਰੀ ਗੱਲ ਤੇ, ਮੈਨੂੰ ਦੁਬਾਰਾ ਨਾ ਕਹਿਣਾ ਪਏ।
ਦੇ ਲਾਂਗੇ ਧਿਆਨ ਦੇ ਮੇਰੀ ਗੱਲ ਤੇ। ਆਕੜ ਤੇ ਉਹਦੀ ਬੜੀ ਆ, ਆਕੜ ਛੱਡ ਲੈ ਹਾਂ। ਆਕੜ ਨੂੰ ਤਾਂ ਥਾਂ ਹੈ ਨਹੀਂ ਆ, ਨੱਕ ਤੇ ਤੇ ਮੱਖੀ ਬਹਿਣ ਨਹੀਂ ਦਿੰਦੀ।
ਚੌਲ ਹੀ ਬਣਾ ਲੈਂਦੀ ਆ। ਰੋਟੀ ਪਕਾਉਣ ਨੂੰ ਤੇ ਮੇਰਾ ਦਿਲ ਹੀ ਨਹੀਂ ਕਰਨ ਡਿਆ ਤੇ ਨਾ ਹੀ ਮੇਰੇ 'ਚ ਇੰਨੀ ਹਿੰਮਤ ਹੈਗੀ ਏ। ਇਹੋ ਬਣਾ ਲੈਂਦੀ ਆ, ਜੇ ਅਗਮ ਕਹੇਗਾ ਮੈਂ ਖਾਣੀ ਆ, ਤੈਨੂੰ ਕਵਾਂਗੀ ਆਪਣੀ ਚਾਚੀ ਤੋਂ ਖਾ ਲਾ।
ਵੇਖ ਲਾ, ਕਿਤੇ ਇੰਨਾ ਨਹੀਂ ਸੋਚਿਆ ਕਿ ਉਹ ਤਰਲੇ ਲੈਣ ਦੀ ਆ, ਕੰਮ ਉਹ ਤੋਂ ਹੋਣ ਨਹੀਂ ਦਿਆ। ਤੇ ਜੇ ਮੈਂ ਇੱਕ ਗਲਾਸ ਧੋਤਾ ਵਾ ਤੇ ਜਿਹੜੇ ਥੱਲੇ ਵਿੱਚ ਭਾਂਡੇ ਪਏ ਸਿੰਕ 'ਚ, ਮੈਂ ਉਹ ਵੀ ਧੋ ਹੀ ਦਵਾਂ। ਸਵੇਰ ਦੇ ਇਦਾਂ ਹੀ ਪਏ ਨੇ, ਕਿੱਥੇ ਕੋਈ ਕਿਸੇ ਦਾ ਕਰਦਾ ਵਾ। ਜੇ ਕਰ ਜਾਂਦੀ ਤੇ ਭਲਾ ਕਿੱਡੀ ਘਾਖਰਾ ਚੱਲੀ ਸੀ। ਮੇਰੇ ਤੋਂ ਤੇ ਕਿਤੇ ਆਵੇਂ ਨਹੀਂ ਚੌਲ ਵੀ ਨਹੀਂ ਚੁਗੇ ਜਾਂਦੇ। ਹਾਏ, ਪਰ ਉਦਾਂ ਨਾ ਵੈਸੇ ਪਿੰਦਰ ਦੀ ਗੱਲ ਸਹੀ ਸੀ, ਸਵੇਰੇ ਮੈਨੂੰ ਸਮਝਾਉਣ ਵੀ ਦੇ ਸੀ ਉਹ। ਮੈਂ ਵੀ ਫਿਰ ਆਪਣੀ ਪੂਰੀ ਆਕੜ 'ਚ ਰਹਿੰਦੀ ਆ ਨਾ ਕਿ ਮੈਨੂੰ ਕਵਾਉਣਾ ਬੁਲਾਉਣਾ ਨਹੀਂ ਹੈਗਾ। ਅਗਲੀ ਉਦੋਂ ਮੈਨੂੰ ਪਾਣੀ ਫੜਾਉਣ ਦੀ ਤੇ ਮੈਂ ਉਹ ਨਹੀਂ ਹਾਂ ਪੀਣ ਦੀ, ਵੀ ਇਹਦੇ ਹੱਥੋਂ ਨਹੀਂ ਮੈਂ ਪਾਣੀ ਪੀਣਾ, ਤੇ ਫਿਰ ਉਹਨੇ ਕਿੱਥੋਂ ਕੰਮ ਕਰਨਾ ਵਾ। ਗੱਲ ਕਰਨ ਲੱਗਿਆ ਤੇ ਮੈਂ ਵੀ ਨਹੀਂ ਸੋਚਦੀ ਹੈਗੀ, ਅਗਲੇ ਦੇ ਮੂੰਹ ਤੇ ਹੀ ਕਰ ਦਿੰਦੀ ਆ। ਤੇ ਜੇ ਕਿਤੇ ਮੈਂ ਉਹਦੇ ਨਾਲ ਲਾ ਕੇ ਖਾਧੀ ਹੁੰਦੀ ਤੇ ਅੱਜ ਉਹਨੇ ਵੀ ਤੇ ਕੰਮ ਕਰ ਹੀ ਦੇਣਾ ਸੀ ਨਾ। ਚਲੋ ਦੁੱਖ ਸੁੱਖ ਤੇ ਸਰੀਰ ਦੇ ਨਾਲ ਇਦਾਂ ਹੀ ਹੁੰਦੇ ਨੇ, ਪਰ ਕੀ ਕਵਾਂ ਹੁਣ, ਗਲਤੀ ਤੇ ਮੇਰੀ ਆ ਨਾ। ਚਲ ਕੋਈ ਨਹੀਂ ਮਣਾ, ਕਰ ਹੀ ਲੈਨੀ ਹੌਲੀ ਹੌਲੀ, ਐਵੇਂ ਬਾਅਦ ਵਿੱਚ ਕੀ ਪਤਾ ਇਹੋ ਜਿਹੀ ਦਾ। ਜੇ ਹੁਣ ਚਾਰ ਗਲਾਸ ਧੋ ਦਿੰਦੀ ਤੇ ਬਾਅਦ ਵਿੱਚ ਗੱਲਾਂ ਵੀ ਤੇ ਸੁਣਾਉਣੀਆਂ ਸੀ ਨਾ ਵਾਧੂ ਦੀਆਂ। ਐਵੇਂ ਮੈਂ ਸੋਚੀ ਜਾਂਦੀ ਆ, ਪਤਾ ਨਹੀਂ ਕਿਹੜੇ ਵੇਲੇ ਪਿੰਦਰ ਨੇ ਮੇਰੇ ਨਾਲ ਗੱਲ ਕਰ ਲਈ, ਉਹ ਗੱਲ ਮੇਰੇ ਦਿਮਾਗ 'ਚ ਭੌਂ ਭੌਂਆਈ ਜਾਂਦੀ ਹੈ ਐਵੇਂ।
ਆ ਗਏ ਜੀ, ਪਾਣੀ ਲਿਆਵਾਂ ਜੀ?
ਲੈ ਯਾਰ ਘੁੱਟ ਕੇ ਗੱਡੀ ਨੂੰ।
ਦੇ ਉਹਨਾਂ ਨੂੰ ਫੋਨ ਕਰਕੇ ਆਨੀ ਆ ਵੀ ਪੈਸੇ ਲੈ ਜਾਓ, ਜਾਂ ਏਦਾਂ ਕਰਾਂਗੇ ਨਾਲੇ ਮਿਲ ਆਵਾਂਗੇ ਤੇ ਨਾਲੇ ਪੈਸੇ ਦੇਵਾਂਗੇ। ਆ ਲਓ ਪਾਣੀ।
ਗਰਮੀ ਬੜੀ ਆ ਅੱਜ ਬਾਹਰ ਹੈ ਨਾ ਕਰ ਲਈ ਨਾ।
ਆਹੋ ਇਹ ਤਾਂ ਹੈ।
ਲੋ ਜੀ ਵਗਣ ਡਿਆ ਪਈ ਆ ਨਾ।
ਆਹੋ, ਘੱਟਾ ਵੀ ਬੜਾ ਉੱਡ ਉੱਡ ਆਉਂਦਾ ਵਾ ਅੰਦਰਾਂ ਨੂੰ।
ਆਹ ਬੜਾ ਬੁਰਾ ਹਾਲ ਆ ਮੋਟਰਸਾਈਕਲ ਤੇ ਤੇ।
ਤੇ ਮੰਮੀ ਹੁਣਾਂ ਨੂੰ ਕਰਾਂ ਫੋਨ ਵੀ ਲੈ ਜਾਓ ਪੈਸੇ, ਤੇ ਜਾਂ ਆਪਾਂ ਨਾ ਦੇ ਆਈਏ, ਨਾਲੇ ਮਿਲ ਆਵਾਂਗੇ ਮੰਮੀ ਹੁਣਾਂ ਨੂੰ।
ਉਹ ਯਾਰ ਫੋਨ ਕੀ ਕਰਨਾ, ਪੈਸੇ ਤੇ ਮਿਲੇ ਨਹੀਂ ਹੈਗੇ।
ਪੈਸੇ ਨਹੀਂ ਮਿਲੇ?
ਕੀ ਦੱਸਾਂ ਤੈਨੂੰ, ਆੜਤੀ ਨੇ ਤੇ ਪੱਲਾ ਨਹੀਂ ਫੜਾਇਆ ਹੈਗਾ, ਕਿਉਂਕਿ ਤੈਨੂੰ ਪਤਾ ਹੀ ਆ ਵੀ ਜਦੋਂ ਆਪਾਂ ਪਲਾਟ ਲਿਆ ਉਦੋਂ ਵੀ ਪੈਸੇ ਲਏ ਸੀ ਉਹਦੇ ਕੋਲ, ਤੇ ਹੁਣ ਕਣਕ ਦਾ ਕੱਟ ਵੱਢ ਕਰਕੇ ਤੇ ਥੋੜੇ ਸਾਡੇ ਪੈਸੇ ਵਧੇ ਆ, ਤੇ ਬਾਕੀ ਉਹਨੇ ਹਾਂ ਨਹੀਂ ਭਰੀ ਜਾਂਦਾ, ਮੇਰੇ ਕੋਲ ਇੰਨੇ ਪੈਸੇ ਨਹੀਂ ਹੋਣੇ ਹੈਗੇ, ਮੈਂ ਵੀ ਕਿਤੇ ਖਰਚਾ ਕੀਤਾ ਵਾ।
ਮੈਨੂੰ ਨਹੀਂ ਅਜੇ ਪਤਾ, ਪੈਸੇ ਚਾਹੀਦੇ ਜੇ।
ਪੈਸੇ
ਪਹਿਲਾਂ ਉਹਨਾਂ ਨੂੰ ਗੱਲ ਕਰ ਲਈਏ ਵੀ ਦੇ ਦਾਂਗੇ ਤੇ ਜਾਂ ਉਦੋਂ ਹੀ ਜਵਾਬ ਦੇ ਦਿੰਦੇ।
ਮੈਨੂੰ ਤਾਂ ਯਾਰ ਆਪ ਬੜੀ ਟੈਨਸ਼ਨ, ਸਹੀ ਪੁੱਛੇ ਤੇ ਆਉਂਦਿਆਂ ਰਾਹ 'ਚ ਸੋਚਣ ਡਿਆ ਹਾਂ ਵੀ ਹਰੇਕ ਬੰਦੇ ਨੇ ਸੋਚਿਆ ਹੁੰਦਾ ਇਹੋ ਜਿਹੇ ਮੌਕੇ ਤੇ ਵੀ ਚੱਲ ਆਹ ਇੱਧਰੋਂ ਬੁੱਤਾ ਸਾਰ ਲਾਂਗੇ, ਆਹ ਇੱਧਰੋਂ, ਪਰ ਹੁਣ ਕੀ ਕਰੇ ਬੰਦਾ, ਮੈਨੂੰ ਤੇ ਆਪ ਨਹੀਂ ਸੁੱਝਣ ਡਿਆ। ਇੰਨੇ ਪੈਰ ਤੇ ਪੈਸੇ ਕਿਹਨੇ ਗੁਰਲੀਨ ਦੇਣੇ ਵੀ ਨਹੀਂ ਆ।
ਮੈਨੂੰ ਨਹੀਂ ਜੀ ਪਤਾ, ਮੈਨੂੰ ਪੈਸੇ ਚਾਹੀਦੇ ਜੇ।
ਯਾਰ ਪੈਸੇ ਹੁਣ
ਦਸ ਦਿਨ ਕਰਕੇ ਨਾ ਇਦਾਂ ਤੇ ਬਾਅਦ ਚ ਅਗਲੇ ਨੂੰ ਜਵਾਬ ਦਈਏ, ਉਹਨਾਂ ਕਹਿਣਾ ਜਾਣ ਕੇ ਨਹੀਂ ਦਿੰਦੇ।
ਮੈਨੂੰ ਆੜ੍ਹਤੀ ਨੂੰ ਮੈਂ ਕਿਹਾ ਸੀ ਚੱਲ ਪੰਜਾਹ ਸੱਠ ਹਜ਼ਾਰ ਕਰ ਦੇ, ਬਾਕੀ ਸੱਜਾ ਖੱਬਾ ਕਰ ਲਾਂਗੇ, ਪਰ ਉਹ ਹੀ ਆਂਦਾ ਵੀ ਦਸ ਹਜ਼ਾਰ ਰੁਪਈਆ ਜੇ ਤੂੰ ਲੈਣਾ ਤੇ ਲੈ ਜਾ। ਤੇ ਮੈਂ ਕਿਹਾ ਦਸ ਨੂੰ ਕੀ ਕਰੀਏ, ਦਸ ਨਾ ਦਸ ਜਾ ਕੇ ਤੇ ਜਾਣ ਕੇ ਅਗਲਿਆਂ ਕੋਲ ਗੱਲਾਂ ਕਰਾਈਏ। ਬਾਕੀ ਮਤਲਬ ਥੋੜੇ ਬਹੁਤੇ ਦਸ ਵੀਹ ਹਜ਼ਾਰ ਘਟਦਾ ਹੁੰਦਾ ਤੇ ਫਿਰ ਗੱਲ ਹੋ ਸਕਦੀ। ਤੇ ਨਾਲੇ ਆੜ੍ਹਤੀ ਆਂਦਾ ਸੀ ਵੀ ਜੇ ਲੱਖ ਰੁਪਈਆ ਚਾਹੀਦਾ ਨਾ ਤੇ ਫਿਰ ਇੱਕ ਮਹੀਨਾ ਘੱਟੋ ਘੱਟ ਠਹਿਰਨਾ ਪੈਣਾ। ਤੇ ਮੈਂ ਤੇ ਆਂਦਾ ਗੁਰਲੀਨ ਇਦਾਂ ਨਾ ਆਪਾਂ ਕਰ ਲਈਏ, ਭਾਬੀ ਉਹਨਾਂ ਨੂੰ ਪੁੱਛ ਲੈਂਦੇ ਆ, ਉਹਨਾਂ ਕਿਹੜਾ ਮਨਾ ਕਰਨਾ, ਉਹਨਾਂ ਕੋਲ ਤਾਂ ਬੈਂਕ 'ਚ ਪੈਸੇ ਹੋਣੇ ਹੀ ਆ।
ਰਹਿਣ ਦੋ, ਉਹਨਾਂ ਕੋ ਨਹੀਂ ਪੁੱਛਣੇ ਹੈਗੇ। ਉਹਨਾਂ ਨੇ ਕੀ ਪਤਾ ਦੇਣੇ ਵੀ ਆ ਕਿ ਨਹੀਂ। ਉਹ ਅਗਲਿਆਂ ਨੇ ਇੱਕੋ ਗੱਲ ਸੁਣਾ ਦੇਣੀ ਆ, ਜੇ ਤੁਹਾਡੇ ਕੋਲ ਨਹੀਂ ਹੈਗੇ ਤੁਸੀਂ ਹਾਂ ਕਿਉਂ ਕੀਤੀ?